ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਸਵੇਰ ਦੇ ਵੱਜ ਗਏ 4:30, ਨਹੀਂ, 4:30, 4 ਵਜੇ ਤਾਂ ਉੱਠਿਆ ਸੀ, 5 ਵੱਜਣ ਆਲੇ ਨੇ। ਕੱਲ੍ਹ ਦੇ ਥੱਕੇ ਕਰਕੇ ਤੇ ਜਾਣ ਨੂੰ ਇਹ ਦਿਲ ਨਹੀਂ ਸੀ ਕਰ ਰਿਹਾ। ਉੱਠਣ ਨੂੰ, ਜਾਣਾ ਤਾਂ ਹੈਗਾ ਹੀ ਆ ਨਾ, ਉੱਠਣ ਨੂੰ ਦਿਲ ਹੀ ਨਹੀਂ ਸੀ ਕਰ ਰਿਹਾ। ਚਲੋ, ਸੁਹਾਗਾ ਮਾਰ ਕੇ ਆਉਣਾ, ਫਿਰ ਬਾਅਦ ਚ ਰੋਟਾਵੇਟਰ ਪਾ ਕੇ ਲਿਆਉਣਾ। ਅੱਜ ਬਿਜਾਈ ਕਰਦੇ ਆ ਸ਼ੁਰੂ। ਕਰਤਾ ਟਰੈਕਟਰ ਸਟਾਰਟ। ਸੁਹਾਗਾ ਲਿਆਂਦਾ ਸੀ ਰਾਤ ਪਾ ਕੇ, ਤਾਂ ਉਹਨਾਂ ਨੇ ਉੱਧਰੇ ਖੜਾ ਪਾਉਣਾ ਬਾਹਰਲੇ ਪਿੰਡ 'ਚ ਜਾ ਕੇ। ਠੰਡ ਲੱਗਦੀ ਆ ਯਾਰ। ਲਓ ਜੀ, ਨੇ ਖੋਲ੍ਹਤਾ ਗੇਟ, ਆਈਏ ਸੁਹਾਗਾ। ਯਾਰ, ਸਾਡੇ ਗਾਣੇ ਬੰਦ ਹੋ ਜਾਂਦੇ ਨੇ ਜਦ ਅਸੀਂ ਵੀਡੀਓ ਚਲਾਉਂਦੇ ਆ ਸਪੋਟੀਫਾਈ ਵਾਲੇ, ਜਾਂ ਵੀਡੀਓ ਬਣਾਉਣ ਲੱਗਦੇ ਆ, ਪਤਾ ਨਹੀਂ ਕੀ ਚੱਕਰ ਹੋ ਜਾਂਦਾ। ਵੀਡੀਓ ਬੰਦ ਕਰਨੀ ਤੇ ਗੱਲ ਕਰ। ਲਓ ਜੀ, ਪਹੁੰਚ ਗਏ ਮੋਟਰ ਤੇ। ਆਹ ਲੱਗੀ ਪੈਨ, ਇਹਦੇ ਵਿੱਚ ਕਿਹਦੀ ਕਿਹਦਾ ਹੱਥ ਆਇਆ ਬਈ, ਦੱਸਿਓ। ਬਹੁਤ ਜ਼ੋਰ ਨਾਲ ਲੱਗਿਆ। ਲੱਗੇ ਹੁਣ ਆਪਾਂ ਸੁਹਾਗਾ ਪਾਉਣ। ਲਓ ਵੀ, ਦਿਨ ਚੜ੍ਹ ਗਿਆ। ਆਪਣਾ ਸੁਹਾਗਾ ਵੀ ਆਹ ਕਿੱਲੇ ਨੂੰ ਲਾਸਟ ਰਹਿ ਗਿਆ। ਮਾਰ ਕੇ ਸੁਹਾਗਾ ਫਿਰ ਜਾ ਕੇ ਰੋਟਾਵੇਟਰ ਲਿਆਉਂਦੇ ਆਪਾਂ ਕੇ। ਲਾਸਟ ਕਿੱਲਾ ਜਿੱਦਾਂ ਬੈਠੇ ਦਾ ਮਤਲਬ ਉਤਰੇ ਨਹੀਂ ਜੀ, ਲਾਸਟ ਘੇਰੇ ਜਾ ਕੇ ਹੁਣ ਉਤਰਿਆ ਮਾੜਾ ਜਿਹਾ। ਲੱਤਾਂ ਸਿੱਧੀਆਂ ਕਰੀਏ। ਮੈਨੂੰ ਲੱਗਦਾ ਕਰਮਾ ਵੀਰ ਵੀ ਆ ਗਿਆ, ਉਹਨੂੰ ਮੈਂ ਕਿਹਾ ਸੀ ਸਾਝਰੇ ਆ ਜੀਂ। ਲਓ ਵੀ, ਰੋਟਾਵੇਟਰ ਪਾਉਣ ਆਇਆ ਸੀ ਮੈਂ। ਸੁਹਾਗੇ ਦਾ ਕੰਮ ਨਿਬੜਿਆ, ਹੁਣ ਰੋਟਾਵੇਟਰ ਦਾ ਸ਼ੁਰੂ ਕੰਮ ਬਿਜਾਈ ਦਾ। ਪਾ ਲਿਆ ਰੋਟਾਵੇਟਰ, ਦੇਖਦੇ ਹਾਂ ਚੱਲ ਕੇ ਕਿਵੇਂ ਚੱਲਦਾ ਬਾਬੇ ਦੀ ਕਿਰਪਾ ਨਾਲ। ਮੈਨੂੰ ਕ੍ਰਾਸ 'ਚ ਡਾਊਟ ਲੱਗਦਾ ਇਹਦਾ, ਇੱਕ ਕ੍ਰਾਸ ਥੋੜ੍ਹਾ ਜਿਹਾ ਮੈਨੂੰ ਦੂਏ ਲੋਟ ਲੱਗਦਾ, ਬਾਕੀ ਦੇਖਦੇ ਹਾਂ ਹੁਣ ਚੱਲ ਕੇ। ਕੱਲ੍ਹ ਧਿਆਨ ਨਹੀਂ ਦਿੱਤਾ, ਨਹੀਂ ਕੱਲ੍ਹ ਕਰਾ ਵੀ ਲੈਂਦੇ। ਚਲੋ ਹੌਲੀ ਹੌਲੀ ਬੀਜਦੇ ਹਾਂ, ਚੱਲਦੇ ਹਾਂ। ਲਓ ਵੀ ਮਿੱਤਰੋ, 2 ਕਿੱਲੇ ਬੀਜ ਤੇ, ਹੁਣ ਲੱਗੇ ਆਂ ਅਸੀਂ ਖਾਣ ਪ੍ਰਸ਼ਾਦੇ। ਮੰਨੀਆਂ ਆ ਗਈਆਂ। ਬੰਦਾ ਆੜੀ ਫੜਾ ਕੇ ਗਿਆ ਅੱਜ, ਬੰਦਾ ਗਿਆ ਸਕੂਲ। ਛਕੀਏ ਪ੍ਰਸ਼ਾਦੇ, ਬਹਿ ਜਾ ਵੀਰ। ਲਓ ਜੀ, ਰੋਟੀ ਖਾ ਕੇ ਕਰਤਾ ਕੰਮ ਫੇਰ ਸਟਾਰਟ। ਪਾ ਲਿਆ ਰਿਓ ਵੀ ਸਾਰਾ ਕੁਛ।
ਲਓ ਜੀ, ਲਾਸਟ ਘੇਰੇ ਨੂੰ ਲੱਗ ਗਏ ਅੱਜ ਵਾਲੇ ਨੂੰ। ਆਹ ਘੇਰਾ ਬੀਜਿਆ ਜਾਵੇ, ਬਾਬਾ ਰੱਖੇ ਸੁੱਖ, ਫਿਰ 8 ਕਿੱਲੇ ਬੀਜੇ ਜਾਣਗੇ। ਕੱਲ੍ਹ ਦੀ ਕਰਨੀ ਆ ਰੈਸਟ, ਕੱਲ੍ਹ ਨੂੰ ਜਾਣਾ ਵਿਆਹ। ਬਾਕੀ ਜਿਹੜੀ ਰਹਿੰਦੀ ਆ, ਉਹ ਸਿੰਜੀ ਹੋਈ ਆ, ਉਹਨੂੰ ਬੀਜਾਂਗੇ ਪਰਸੋਂ ਨੂੰ। ਆਹੀ ਖੇਤ ਦੀ ਥੋੜ੍ਹੀ ਜਿਹੀ ਡੌਟ ਆ, ਪਰ ਗੱਲ ਵਧੀਆ ਨਿਕਲਦੀ ਆ। ਇਹਦੇ ਦੋਹਰ ਤਵੀਆਂ ਮਾਰ ਕੇ ਦੋਹਰ ਸੁਹਾਗਾ ਮਾਰ ਕੇ। ਠੀਕ ਆ ਗੱਲ, ਵਧੀਆ। ਬਾਕੀ ਦੇਖੋ, ਆਪਣੇ ਵੱਲੋਂ ਆਪਾਂ ਪੂਰੀ ਮਿਹਨਤ ਕਰ ਰਹੇ ਆ। ਤਾਂ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਿਆ।
ਕਹਿੰਦੇ ਨੀ ਚੱਲਦੇ ਕੰਮ ਨੂੰ ਨਜ਼ਰ ਲੱਗ ਗਈ, ਉਹੀ ਕੰਮ ਹੋਇਆ ਯਾਰ। ਕ੍ਰਾਸ ਟੁੱਟ ਗਿਆ ਰੋਟਾਵੇਟਰ ਵਾਲਾ। ਮੈਨੂੰ ਡਾਊਟ ਜਿਹੀ ਸੀਗੀ, ਮੈਂ ਕਿਹਾ ਸੀ ਚਲ ਆਹ ਖੇਤ ਬੀਜਿਆ ਜਾਵੇ। ਹੁਣ ਮੰਗਾਇਆ ਇੱਕ ਕ੍ਰਾਸ ਪਿੰਡੋਂ, ਮਿੰਦਰ ਬਾਈ ਵਾਲਾ, ਜੇ ਆ ਜਾਵੇ ਲੋਟ। ਹੁਣ ਉਹਨੇ ਅੱਧਾ ਖੇਤ ਨੇੜੇ ਲੱਗ ਜਾਣਾ ਸੀ। ਚੰਗਾ ਭਲਾ ਚੱਲਦਾ ਚੱਲਦਾ ਇੱਕ ਲਾਸਟ ਆ ਕੇ ਇੱਥੋਂ ਚੱਕ ਕੇ ਲਾਉਣਾ ਸੀ। ਟੁੱਟਾ ਵੀ ਰੋਟਾਵੇਟਰ ਵਾਲੀ ਸਾਈਡ ਆ। ਦੇਖਦੇ ਹਾਂ ਹੁਣ ਕੀ ਬਣਦਾ। ਲਓ ਜੀ, ਬਹੁਤ ਵਧੀਆ ਕੰਮ ਚੱਲਦਾ ਸੀ, ਆ ਗਏ ਘਰੇ। ਕ੍ਰਾਸ ਟੁੱਟ ਗਿਆ, ਕ੍ਰਾਸ ਫਿਰ ਇੱਕ ਪਿੰਡੋਂ ਹੋਰ ਮੰਗਾਇਆ, ਉਹ ਵੀ ਨਹੀਂ ਫਿੱਟ ਬੈਠਿਆ। ਹੁਣ ਆ ਗਏ ਘਰੇ ਅਸੀਂ ਆਪਣੀ, ਰਹਿ ਗਿਆ ਕਿੱਲਾ ਬੀਜਣ ਤੋਂ, ਹੁਣ ਤੜਕੇ ਕ੍ਰਾਸ ਠੀਕ ਕਰਾਵਾਂਗੇ। ਮੈਂ ਵਿਆਹ ਜਾਣਾ ਕੱਲ੍ਹ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ, ਕੱਲ੍ਹ ਨੂੰ ਚਲੋ ਕੱਢ ਕੇ ਟਾਈਮ ਬੀਜਾਂਗੇ, ਜਦੋਂ ਵੀ ਲੋਟ ਆ ਗਿਆ, ਜੇ ਆ ਗਏ ਫੇਰ ਬੀਜ ਦਾਂਗੇ, ਮੈਨੂੰ ਤਾਂ ਆਪਣੇ ਘਰੇ ਆਏ ਕ੍ਰਾਸ ਠੀਕ ਕਰਾ ਲੂ। ਉਹ ਕੰਮ ਹੋਇਆ, ਪਤਾ ਨਹੀਂ ਕਿਸ ਬਹਿਣ ਕੀ, ਹੁਣ ਕਾਹਨੂੰ ਕੱਢਣੀ ਆ ਗਾਲ, ਨਜ਼ਰ ਲੱਗ ਗਈ। ਇੰਨਾ ਸੋਹਣਾ ਕੰਮ ਚੱਲਦਾ ਚੱਲਦਾ ਸਵੇਰ ਦਾ, ਉਹ ਤਾਊ ਨਹੀਂ ਕੱਢ ਦਿੰਦਾ। ਕਿਸ ਬਹਿਣ ਕੇ ਉਸਕੀ ਨਜ਼ਰ ਲੱਗ ਗਈ, ਇੰਨਾ ਸੋਹਣਾ ਕੰਮ ਚੱਲਦਾ ਸੀ। ਚਲੋ, ਪਰਮਾਤਮਾ ਨੂੰ ਜੋ ਮਨਜ਼ੂਰ ਆ। ਮਿਲਦੇ ਆ ਜੀ ਕੱਲ੍ਹ ਨੂੰ ਫਿਰ।